ਸਾਲ ਹੈ ਜਿਹੜਾ ਕਹਿੰਦਾ ਪਿਆ।
ਬਈ ਕੋਈ ਵੀ ਹੋਏ ਦੋਸ਼ੀ, ਪੁਲਿਸ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ ਔਰ ਪੁਲਿਸ ਨੂੰ ਕਿਸੇ ਸਿਆਸੀ ਦਬਾਅ ਹੇਠ ਕੰਮ ਨਹੀਂ ਕਰਨਾ ਚਾਹੀਦਾ। ਅਗਰ ਕੋਈ ਦੋਸ਼ੀ ਹੈ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਸਰਕਾਰ ਜਾਂ ਪੁਲਿਸ ਕਿਸੇ ਦਬਾਅ ਹੇਠ ਆਏਗੀ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਨਾ ਹੀ ਦਬਾਅ ਹੇਠ ਆਉਣ ਦਿਆਂਗੇ। ਜਿਹੜੇ ਦੋਸ਼ੀ ਹੈ ਉਹਨੂੰ ਪੁਲਿਸ ਪਕੜੇ, ਕਾਰਵਾਈ ਕਰੇ, ਅਦਰਵਾਈਜ਼ ਜਿਹੜੇ ਆ ਉਹ ਅਸੀਂ ਉਸ ਨੂੰ ਉਹਨੂੰ ਪੁਲਿਸ ਨੂੰ ਮਜਬੂਰ ਕਰਾਂਗੇ ਕਿ ਉਹ ਕਾਰਵਾਈ ਕਰੇ ਔਰ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਵੀ ਕਰਾਂਗੇ।
ਪੁਲਿਸ ਦਾ ਕਹਿਣਾ ਜੀ ਇੱਕ ਬੰਦਾ ਜਿਹੜਾ ਉਹ ਫੜਿਆ ਗਿਆ ਵਾ, ਜਿਹੜੇ ਬਾਕੀਆਂ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਕੀਤੀ।
ਮੈਂ ਤੁਹਾਨੂੰ ਇਹ ਕਿਹਾ ਕਿ ਪਕੜਨ, ਅਸੀਂ ਗੱਲ ਕਹਿ ਰਹੇ ਹਾਂ ਕਿ ਦੋਸ਼ੀ ਫੜੇ ਜਾਣ, ਅਸੀਂ ਸਵਾਗਤ ਕਰਾਂਗੇ।
ਠੀਕ।
ਜਿਹਨੂੰ ਮੁੰਡੇ ਨੂੰ ਗੋਲੀਆਂ ਲੱਗੀਆਂ, ਉਹਦਾ ਹਾਲ ਚਾਲ ਪੁੱਛਣ ਵਾਸਤੇ ਓਮ ਪ੍ਰਕਾਸ਼ ਸੋਨੀ ਜੀ, ਅਸ਼ਨੀ ਪੱਪੂ ਜੀ, ਵਿਕਾਸ ਸੋਨੀ ਜੀ, ਸਾਡੇ ਕੌਂਸਲ ਸਾਹਿਬ ਪੰਮਾ ਜੀ ਔਰ ਸਾਰੀ ਟੀਮ ਵੈਸਟ ਦੀ ਇੱਥੇ ਆਈ ਉਹਦਾ ਬੱਚੇ ਦਾ ਪਤਾ ਲੈਣ ਵਾਸਤੇ, ਔਰ ਡਾਕਟਰਾਂ ਨਾਲ ਸੋਨੀ ਸਾਹਿਬ ਗੱਲਬਾਤ ਕਰ ਰਹੇ ਆ। ਉਹ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਉਹਦੀ ਮਦਦ ਵੀ ਕਰਾਂਗੇ ਔਰ ਜੋ ਕਾਰਵਾਈ ਬਣਦੀ ਆ ਉਹ ਵੀ ਪੂਰਨ ਕਰਾਂਗੇ। ਨਹੀਂ ਕੋ ਪੁਲਿਸ ਕਰੇਗੀ ਕਾਰਵਾਈ ਤੇ ਧਰਨੇ ਲਾ ਕੇ ਦਾ ਪ੍ਰਦਰਸ਼ਨ ਕਰਾਂਗੇ, ਤਾਂ ਜੋ ਚਾਹੇ ਐਮਐਲਏ ਹੋਵੇ ਚਾਹੇ ਕੋਈ ਹੋਵੇ, ਕਿਸੇ ਦਾ ਕਿਸੇ ਕਿਸਮ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ। ਬਿਲਕੁਲ ਨਿੰਦਾ ਕਰਦੇ ਆ ਜੀ, ਔਰ ਇੱਕ ਐਮਐਲਏ ਦਾ ਰਿਸ਼ਤੇਦਾਰ ਇਹੋ ਜਿਹੀ ਘਟਨਾ ਕਰੇ, ਬੜੀ ਮਾੜੀ ਗੱਲ ਹੈ। ਇਸ ਗੱਲ 'ਚ ਕੀ ਹੋ ਕਿਹਾ ਜਾ ਸਕਦਾ?
ਪਰ ਐਮਐਲਏ ਵੱਲੋਂ ਬਿਆਨ ਆਇਆ ਵੀ ਉਹ ਮੇਰਾ ਕੁਝ ਨਹੀਂ ਲੱਗਦਾ।
ਦੇਖੋ, ਹਰ ਕੋਈ ਇਦਾਂ ਕਹਿੰਦਾ, ਪਹਿਲਾਂ ਉਹ ਨਾਲ ਤੁਰੇ ਫਿਰਦੇ ਸੀ, ਅੱਜ ਉਹ ਕਹਿੰਦਾ ਮੇਰਾ ਕੁਛ ਨਹੀਂ ਲੱਗਦਾ। ਜਦੋਂ ਕੋਈ ਘਾਣਾ ਘੱਲ ਦਿੰਦੇ ਆ, ਧੱਕ ਧੱਕੇਸ਼ਾਹੀ ਕਰ ਦਿੰਦੇ ਆ, ਫਿਰ ਹਰ ਲੀਡਰ ਕਹਿੰਦਾ ਕਿ ਮੇਰਾ ਉਹ ਰਿਸ਼ਤੇਦਾਰ ਨਹੀਂ ਹੋਇਆ।
ਐਮਐਲਏ ਦੇ ਨਾਲ ਫੋਟੋਆਂ ਵੀ ਲੱਗੀਆਂ ਉਸ ਵਿਅਕਤੀ ਦੀਆਂ, ਕਿੱਦਾਂ ਵੇਖਦੇ ਜੇ ਫਿਰ?
ਮੈਂ ਕਹਿੰਦਾ ਸਾਰਾ ਸ਼ਹਿਰ ਜਾਣਦਾ ਕਿ ਉਹ ਐਮਐਲਏ ਦਾ ਪਰਿਵਾਰਕ ਬੰਦਾ, ਇਹ 'ਚ ਝੂਠ ਕੀ ਆ?